ਤੋਂ ਪਹਿਲਾ ਪਿੰਡ ਹੀ ਆਪਣਾ।
ਜਲੰਧਰ ਤੋਂ?
ਜਦੋਂ ਮੋਗੇ ਤੋਂ ਜਲੰਧਰ ਨੂੰ ਜਾਈਏ, ਪਹਿਲਾ ਪਿੰਡ ਆਪਣਾ ਆਉਂਦਾ ਫਤਿਹਗੜ੍ਹ ਕੋਲ।
ਉਹ ਜਲਾਲਾਬਾਦ ਤੋਂ ਉਰਲੇ ਪਾਸੇ।
ਹਾਂਜੀ, ਹਾਂਜੀ। ਆਪਣਾ ਕਿਹੜਾ?
ਮੇਰਾ ਧਰਮਕੋਟ ਦੇ ਨਾਲ ਪਿੰਡ ਕਾਲੀ ਵਾਲਾ।
ਠੀਕ ਹੈ ਸਰ।
ਦੋਸਤੋ, ਇਹ ਆ ਪਹਿਲੇ ਨੰਬਰ ਤੇ ਝੋਟੀ ਲੱਗੀ। ਇਸ ਤੋਂ ਅੱਗੇ ਤੁਸੀਂ ਦੇਖ ਸਕਦੇ ਆ। ਸੋ ਤੀਜੇ ਨੰਬਰ ਤੇ ਝੋਟੀ ਤੇ ਉਹ ਵਾ ਦੂਜੇ ਨੰਬਰ ਤੇ। ਦੋਸਤੋ, ਤੁਹਾਨੂੰ ਮੈਂ ਦਿਖਾਉਣਾ, 2 ਨੰਬਰ ਤੇ ਝੋਟੀ ਆ ਜਿਹੜੀ ਸਰਦਾਰ ਮਿੱਡੂਮਾਨ ਵਾਲੇ ਸਰਪੰਚ ਸਾਹਿਬ ਦੀ ਝੋਟੀ ਜਿਹੜੀ ਲੱਗ ਚੁੱਕੀ ਆ। ਸੋ ਦੇਖੋ।
ਪਹਿਲੇ 15 ਸੀਗਾ ਜੀ।
ਬਹੁਤ ਬਹੁਤ ਵਧਾਈਆਂ ਸਰਪੰਚ ਸਾਹਿਬ ਜੀ। ਹੋਰ ਬਾਈ?
ਤੀਸਰੇ। ਬਾਬਾ ਜੀ, ਇਹ ਚੌਥਾ ਮੇਲਾ ਜਿੱਤੀ ਜੀ, ਪਹਿਲਾਂ ਤਿੰਨ ਵਾਰੀ ਫਸਟ ਆਈ ਹੈ ਅੱਗੇ।
ਠੀਕ ਹੈ ਜੀ।
ਪੀੜੀ ਆਪਣੇ ਬਟਾਲੇ ਤੇ।